ਜਿਸ ਸਾਲ ਮਰਿਆ ਮੇਰੇ ਤੋਂ ਇੱਕ ਦਿਨ ਪਹਿਲੋਂ ਕਿ ਦੋ ਦਿਨ ਪਹਿਲਾਂ, ਐ ਡੇਢ ਕੁ ਦਿਨ ਦੀ ਗੱਲ ਹੈ ਸਾਰੀ। ਇਹਦੇ ਬਾਰੇ ਕਹਿ ਕੇ ਮੈਨੂੰ ਰੋਣ ਆਉਂਦਾ ਜਦੋਂ ਕੁਲਜੀਤ ਦਾ ਤੋਂ ਬਾਅਦ ਫਿਰ ਕੁਲਜੀਤਾ, ਮੰਗੀ, ਬਹੁਤ ਤੋਂ ਬਾਅਦ ਫਿਰ ਫਿਰ ਉਹ ਜਿਹੜਾ ਉਹ ਅਮਰੀਕਾ ਵਾਲਾ ਟੀਮ ਦਾ ਸੀਗਾ, ਉਹ ਹੀ ਬੇਸ ਬਣ ਗਿਆ ਦੋ ਸਾਲਾਂ 'ਚ।
ਜੀ।
ਤੇ ਮੈਂ ਹੁਣ ਗੱਲ ਨਹੀਂ ਹੋਣੀ ਉਹਦੇ ਬਾਰੇ ਕਹਿ ਕੇ ਮੈਨੂੰ ਰੋਣ ਆਉਂਦਾ ਜਦੋਂ ਬਹੁਤ ਜ਼ਿਆਦਾ, ਮੇਰੇ ਕੋਲ ਗੱਲ ਨਹੀਂ ਹੁੰਦੀ ਉਹਨਾਂ ਉਹਦਾ ਕਰਕੇ ਕੁਲਜੀਤ ਦਾ ਕਰਕੇ ਵੀ ਉਹ ਖੇਡ ਸਕਦਾ, ਜੇ ਵੀ ਉਹ ਖੇਡ ਸਕਦਾ ਟੌਪ, ਜੇ ਸਹੀ ਹੋ ਜਾਵੇ ਨਾ ਵੀ ਉਹ ਟੌਪ ਖੇਡ ਸਕਦਾ। ਪਰ ਉਹ ਇੱਕ ਮਹੀਨੇ 'ਚ ਮੈਨੂੰ ਅਠਾਈ ਕੱਪ, ਚਲੋ ਠੀਕ ਆ, ਹਾਂ ਹੁਣ ਸ਼ਾਹਕੋਟ ਦੀ ਟੀਮ ਕਹਿੰਦੇ ਬਹੁਤ ਤਕੜੀ ਆ, ਮਹੀਨੇ 'ਚ ਅਠਾਈ ਕੱਪ ਚੁੱਕੇ, ਇੱਕ ਮਹੀਨੇ 'ਚ ਅਠਾਈ ਕੱਪ ਲਗਾਤਾਰ ਕੰਟੀਨਿਊ ਜਿੱਤੇ, ਦੋ ਮੈਚ ਹਾਰੇ। ਮੰਗੀ ਜੀ ਪਹਿ- ਮੰਗੀ ਵੈਸੇ ਪਹਿਲੋਂ ਘੁਲਦਾ ਵੀ ਰਿਹਾ ਵਾ ਥੋੜਾ, ਉਹ ਵੀ ਬਾਹਾਂ 'ਚ ਉਹਦਾ ਜ਼ੋਰ ਜ਼ਿਆਦਾ ਸੀਗਾ। ਜਦੋਂ ਮੇਰੇ ਨਾਲ ਵੀ ਮਿਹਨਤ ਕਰਦਾ ਥੱਕਦਾ ਨਹੀਂ ਸੀ। ਮੈਂ ਚਾਰ ਵਜੇ ਠਾਲ ਲੈਣੇ ਹਨਾ। ਅਸੀਂ ਇੱਕ ਵਾਰੀ ਅਸੀਂ ਹਾਰਦੇ ਸੀਗੇ ਅਹ ਨਾਰਵੇ ਤੋਂ ਟੀਮ ਤੋਂ ਹਾਰ ਗਏ, ਇੱਕ ਵਾਰੀ ਹਰੇ ਤਾਂ ਫਿਰ ਅਸੀਂ ਕੈਂਪ ਲਾਇਆ ਜਾਂ ਮੰਗੀ ਇਦਾਂ ਨਹੀਂ ਗੱਲ ਬਣਨੀ ਵੀ ਆਪਾਂ ਹੁਣ ਥੋੜਾ ਜਿਹਾ ਅੱਗੇ ਕੈਂਪ ਲਾਉਂਦੇ ਹੁੰਦੇ ਸੀ, ਦੋ ਸਾਲ ਹੋਇਆ ਕੈਂਪ ਨਹੀਂ ਲਾਇਆ। ਤੇ ਫਿਰ ਇਹ ਨਕੋਦਰ ਕੈਂਪ ਰੱਖਿਆ ਤੜਕੇ ਚਾਰ ਵਜੇ। ਫਿਰ ਜੇ ਕਿਸੇ ਦਾ ਫੋਨ ਵੀ ਆ ਗਿਆ, ਰਿਸ਼ਤੇਦਾਰ ਦਾ ਵੀ ਫੋਨ ਆ ਗਿਆ, ਉਹਨੂੰ ਉਹਨੂੰ ਸਾਰਿਆਂ ਨੇ ਇਕੱਠੇ ਹੋ ਕੇ ਦਬਕਣਾ, ਕੁੱਟਣਾ, ਝਿੜਕਣਾ ਵੀ। ਉਦੋਂ ਇੱਕ ਦੂਜੇ ਦੇ ਚੱਲਦਾ ਸੀ, ਉਦੋਂ ਇੱਕ ਦੂਜੇ ਦੇ ਮਾਰ ਦਿੰਦੇ ਸੀ, ਵੀ ਮਾਰ ਦੇਣੀਆਂ ਇੱਕ ਦੂਜੇ ਦੇ ਸਾਰਿਆਂ ਦੇ। ਮੈਨੂੰ ਵੀ ਮੇਰੇ ਤੇ ਵੀ ਬੈਨ ਲਾਇਆ ਸੀ, ਤੇਰਾ ਵੀ ਘਰ ਦਾ ਫੋਨ ਆਇਆ ਉਸਤਾਦ, ਤੈਨੂੰ ਵੀ ਇਹੀ ਨਹੀਂ, ਗੁਰੂ ਚੇਲੇ ਇੱਕੋ ਹੀ ਆ ਫਿਰ ਰੱਖਿਆ ਸੀਗਾ। ਮੈਂ ਮੈਂ ਵੀ ਘਰਦਿਆਂ ਨੂੰ ਫੋਨ ਕਰਨਾ, ਕਦੇ ਚੋਰੀ ਕਰਨਾ, ਮਿਸਿਜ਼ ਨੂੰ ਫੋਨ ਕਰਨਾ ਜਾਂ ਕਰ ਮੈਂ ਰਾਤ ਜਾਣਾ, ਛੁੱਟੀ ਲੈ ਕੇ ਜਾਣਾ ਫੇਰ ਕਰਨਾ। ਮੈਨੂੰ ਵੀ ਉੱਥੇ ਰੱਖਦੇ ਸੀਗੇ, ਮੈਨੂੰ ਨਹੀਂ ਜਾਣ ਦਿੰਦੇ ਸੀ, ਨਹੀਂ ਇੱਥੇ ਰਹਿਣਾ ਸਾਰਿਆਂ ਨੇ। ਉਸ ਟਾਈਮ ਬਹੁਤ ਜ਼ਿਆਦਾ ਮਹੀਨਾ ਡੇਢ ਮਹੀਨਾ ਜਿੱਦਾਂ ਇਦਾਂ ਮਿਹਨਤ ਇਹਨਾਂ ਨੇ ਕੀਤੀ, ਫਿਰ ਮੁੜ ਕੇ ਉਹ ਲਾਈਨ ਤੇ ਆ ਗਿਆ। ਫਿਰ ਆਪਣੇ ਆਪ ਇਹਨਾਂ ਨੂੰ ਪਤਾ ਵੀ ਲੱਗ ਗਿਆ ਵੀ ਅਸੀਂ ਮਿਹਨਤ ਕਰਾਂਗੇ ਤਾਂ ਫਿਰ ਆਪਣੇ ਆਪ ਵੀ ਕਰਨ ਲੱਗ ਪਏ। ਹੋਇਆ ਥੋੜੇ ਸੋਚਦਾ ਹੁੰਦਾ ਮੈਂ, ਉਹ ਕਈ ਵਾਰੀ ਸੋਚਦਾ ਹੁੰਦਾ, ਮੈਨੂੰ ਕਈ ਵਾਰੀ ਬਸ ਮੰਗੀ ਨੇ ਵੀ ਕਹਿਣਾ, ਪਰ ਉਸਤਾਦ ਜੀ ਰਹਿਣ ਦਿਓ, ਤੁਸੀਂ ਰਹਿਣ ਦਿਓ। ਫਿਰ ਕਿਤੇ ਲੋੜ ਪੈ ਜਾਣੀ, ਫਿਰ ਮੈਂ ਕਹਿਣਾ ਕੋਈ ਨਹੀਂ ਮੰਗੀ ਮੈਂ ਆਉਣਾ, ਫਿਰ ਖੇਡ ਕੇ ਮੈਚ ਜਿਤਾਉਣਾ। ਇਹ ਜਿਹੜਾ ਫਿੱਡੂ ਸੀ ਉਹ ਤਾਂ ਸਾਰਿਆਂ ਨੂੰ ਸੁੱਟਾ, ਮੈਂ ਤਾਂ ਮੰਨਦਾ ਸਾਰੀ ਆਪਣੇ ਪੰਜਾਬ ਨੂੰ ਜਿੰਨੇ ਕੀ ਪਲੇਅਰ ਹੋਏ ਆ, ਮੈਂ ਉਹਨੂੰ ਆਪਣੇ ਚਿੱਤੋਂ ਮੈਂ ਸੁਪਰਸਟਾਰ ਮੰਨਦਾ ਉਹਨੂੰ। ਚਲੋ ਫੰਡ ਤਾਂ ਜ਼ਿਆਦਾ ਨਿਕਲ ਗਿਆ, ਉਹ ਸਭ ਘੱਟ ਫੜ ਹੋਇਆ, ਚਾਹੇ ਮਾੜੇ ਸੀ ਜਾਂ ਲਾ ਲਓ ਕਿਸੇ ਤਰ੍ਹਾਂ, ਪਰ ਉਹ ਮੈਂ ਉਹ ਥੱਕਦਾ ਨਹੀਂ ਸੀ ਬੰਦਾ, ਕਬੱਡੀਆਂ ਪਾਉਂਦਾ ਨਹੀਂ ਥੱਕਦਾ ਸੀ। ਹਰਜੀਤ ਵੀ ਇਦਾਂ ਦਾ ਸੀ, ਹਰਜੀਤ ਵੀ ਬਹੁਤ ਤਕੜਾ ਪਲੇਅਰ ਹੋਇਆ, ਬਹੁਤ ਉਹ ਮਾੜੀ ਕਿਸਮਤ। ਮੈਂ ਇੱਕ ਹੋਰ ਵੀ ਗੱਲ ਸਾਬਤ ਕਰੂੰਗਾ, ਕੱਲ ਮੈਨੂੰ ਕਹਿ ਕੇ ਗਿਆ ਸੀਗਾ ਤੈਨੂੰ ਕੈਨੇਡਾ ਲੈ ਕੇ ਜਾਣਾ। ਜਿਸ ਸਾਲ ਮਰਿਆ ਮੇਰੇ ਤੋਂ ਇੱਕ ਦਿਨ ਪਹਿਲੋਂ ਕਿ ਦੋ ਦਿਨ ਪਹਿਲਾਂ, ਐ ਡੇਢ ਕੁ ਦਿਨ ਦੀ ਗੱਲ ਹੈ ਸਾਰੀ। ਨਕੋਦਰ ਆਇਆ ਸੀਗਾ, ਇੱਕ ਤੁਰਿਆ ਫਿਰਦਾ ਸੀ ਬਈ ਪੁੱਛਦਾ ਸੀ ਕਿਸੇ ਨੂੰ, ਮੈਂ ਬਾਰ ਬਾਰ ਹੀ ਪੁੱਛਦਾ ਇੱਕ ਦੋ ਬੰਦੇ ਨੂੰ, ਉਹ ਮਿਲ ਪਿਆ ਮੈਨੂੰ, ਕਹਿੰਦਾ ਮੈਨੂੰ ਇਹਦਾ ਬਾਂਹ ਫੜ ਕੇ ਗਿਆ, ਭਲਵਾਨ ਤੂੰ ਐਡਾ ਤਕੜਾ ਪਲੇਅਰ ਆ, ਤੈਨੂੰ ਮੈਂ ਲੈ ਕੇ ਜਾਣਾ। ਇਹ 'ਚ ਸਟੋਰੀ ਇਹ ਹੋਈ ਆ ਜੀ, ਇੱਕ ਵਾਰੀ ਮੈਂ ਨਲ ਮਾਣਕ ਖੇਡਣ ਗਿਆ ਸੀਗਾ, ਕਲਾਰੀ ਮੈਚ ਖੇਡਿਆ ਮੈਂ ਪਹਿਲੋਂ ਵਧੀਆ। ਉਥੋਂ ਕਲਾਰਾਂ ਦੇ ਮੁੰਡੇ ਥੋੜੇ ਹਲਕੇ ਸੀ, ਉਹਨਾਂ ਮੈਨੂੰ ਲੈ ਗਏ ਗਾਂਹ ਵੀ ਜਿੱਦਾਂ ਇਹਦਾ ਪਤਾ ਲੱਗਣਾ ਦੂਜੀ ਸਾਈਡ ਤੇ ਮੈਚ ਆ, ਤੇ ਪਤਾ ਤਾਂ ਲੋਕਾਂ ਨੂੰ ਸੀਗਾ ਹੀ, ਵੀ ਪਤਾ ਤਾਂ ਲੱਗ ਗਿਆ ਸੀਗਾ ਵੀ ਹੁਣ ਖੇਡਣ ਲੱਗ ਪਏ ਵਧੀਆ। ਉੱਥੇ ਗਿਆ, ਮੇਰੇ ਸੰਡਾ ਹੋ ਗਿਆ ਸੀ ਤੇ ਰਗੜਾਂ ਲੱਗੀਆਂ ਸੀ, ਮੇਰੇ ਸੰਡਾ ਹੋ ਗਿਆ। ਉਹਨਾਂ ਨੂੰ ਕਹਾਂ ਮੇਰੇ ਕੋਲ ਅੱਜ ਖੇਡ ਨਹੀਂ ਹੋਣਾ, ਉਹ ਕਹਿੰਦੇ ਨਹੀਂ ਲਾਹ ਕੱਪੜੇ ਲਾਹ। ਤੇ ਗਾੜੀ ਬਲਕਾਰ ਉਸਤਾਦ ਨਾਲ ਬਲਕਾਰ ਨਾਲ ਹੀ ਸੀਗਾ, ਬਲਕਾਰ ਵੀ ਬਹੁਤ ਨਾਂ ਸੀ ਉਹਦਾ, ਦਸ ਪਲੇਅਰ ਹੋਇਆ ਤਾਂ ਬਹੁਤ ਨੂੰ ਜਾਂਦੇ ਸੀ, ਦਸ ਨੂੰ ਵੀਹ ਪੱਚੀ ਭੱਜੇ ਫਿਰਦੇ ਸੀ, ਡਰ ਲੱਗਦਾ ਸੀ ਬਲਕਾਰ ਨੇ ਲਾ ਲਿਆ ਅਸੀਂ ਹਾਰ ਜਾਣਾ। ਮੀਡੀਆ ਨਹੀਂ ਸੀ, ਇਹ ਨਾਂ ਰੱਖੇ ਗਏ ਸੀ ਜਦੋਂ ਨਹੀਂ ਪਤਾ ਸੀ। ਦਾ ਸੀ ਮੇਰੇ, ਮੈਂ ਰੇ- ਜਾਫੀ ਸੀਗਾ ਤੇ ਮੈਨੂੰ ਕਹਿੰਦੇ ਵੀ ਹੁਣ ਬਲਕਾਰ ਨੇ ਲਾ ਲਿਆ, ਤੈਨੂੰ ਰੇਡਾਂ ਵੀ ਪਾਉਣੀਆਂ ਪੈਣੀਆਂ। ਘਰਾਂ ਵਾਲੇ ਕਹਿੰਦੇ ਵੀ ਸਾਕੋ ਤਾਂ ਹੁਣ ਮੁੜਨੀ, ਉਹ ਬਈ ਉਹਨਾਂ ਦੇ ਰੇਡ ਮੁੜੀ ਜਾਣੀ ਆ। ਫਿਰ ਮੈਂ ਜੱਫਿਆਂ 'ਚ ਵੀ ਜਾਇਆ ਕਰਾਂ ਤੇ ਮੈਂ ਰੇਡਾਂ ਫਿਰ ਸਾਰੀਆਂ ਪਾਈਆਂ। ਮੈਂ ਕਿਹਾ ਮੈਂ ਰੇਡਾਂ ਪਾਉਣਾ ਫਿਰ ਜੇ ਬਰਾਬਰ ਮੈਚ ਕਰਨਾ। ਫਿਰ ਹੁਣ ਪਰ ਜਿੱਤ ਗਏ, ਉਹਨਾਂ ਥੋੜਾ ਲੇਟ ਮੈਚ ਕੱਪੜੇ ਲਾਏ ਥੋੜੇ, ਕੋਈ ਨਹੀਂ ਟੀਮ ਹਲਕੀ ਆ। ਫਿਰ ਜੋ ਕੱਪੜੇ ਲਾਏ ਫਿਰ ਅਸੀਂ ਕਵਰ ਨਹੀਂ ਹੋਣ ਦਿੱਤਾ। ਪੰਮੀ ਮੇਰੇ ਨਾਲ ਸੀਗਾ, ਪੰਮੀ ਦੂਜਾ ਸੀ ਆਪਣੇ ਨਕੋਦਰ ਦੇ ਲਾਗੇ ਆ ਪਿੰਡ ਉਹਦਾ, ਹੁਣ ਮੈਨੂੰ ਖਿਆਲ ਭੁੱਲ ਗਿਆ, ਪੁਲਿਸ ਚ ਆ ਹੁਣ ਵੈਸੇ ਉਹ, ਤੇ ਉਹ ਨਕੋਦਰ ਤੋਂ ਤੇ ਉਹ ਪੁਲਿਸ ਚ ਆ ਮੁੰਡਾ ਹੁਣ, ਉਹ ਵੀ ਵਧੀਆ ਕੋਡੀਆਂ ਪਾ ਗਿਆ ਮੇਰੇ ਨਾਲ। ਫਿਰ ਉਹ ਸੰਡਾ ਹੋਇਆ ਸੀ, ਇੱਕ ਬਜ਼ੁਰਗ ਨੇ ਉੱਥੋਂ ਕਿਤੇ ਕਹਿਤਾ, ਉਹ ਦੇਖੋ ਉਨਾਹਠ ਗਿਆਰਾਂ ਭੱਜਦਾ ਵਾ ਜਿਹਦਾ ਪੱਚ ਰੱਖਿਆ ਹੁੰਦਾ। ਉਹ ਪੱਚ ਰੱਖਣ ਦੇ ਨਾਲ ਉਨਾਹਠ ਗਿਆਰਾਂ ਨਾ ਇੱਕ ਨੇ ਲਾ ਲਿਆ ਤਾਂ ਉੱਥੇ ਲੋਕੀ ਉਹ ਕਹਿਣ ਲੱਗ ਪਏ ਉਨਾਹਠ ਗਿਆਰਾਂ ਉਨਾਹਠ ਗਿਆਰਾਂ, ਨੇ ਵੀ ਰੌਲਾ ਪਾਉਣ ਲੱਗ ਪਏ।
ਹਾਂਜੀ।
ਉਹ ਤੋਂ ਉਸ ਏਰੀਏ 'ਚ ਉਹਨਾਂ ਹੌਲੀ ਹੌਲੀ ਗਿਆਰਾਂ ਹੀ ਕੱਛੇ ਤੋਂ ਪਹਿਲਾਂ ਕਾਲਾ ਕੱਛਾ ਕਹਿੰਦੇ ਹੁੰਦੇ ਸੀ, ਚਿੱਟਾ ਕੱਛਾ, ਉਹ ਉਨਾਹਠ ਗਿਆਰਾਂ ਕਹਿਣ ਲੱਗ।